ਤੁਸੀਂ ਕੀ ਸੋਚਿਆ ਸੀ ਘਰੋਂ ਜਦੋਂ ਨਿਕਲ ਗਿਆ ਤੇ ਹੁਣ ਕਿੱਥੇ ਰਹਿਣਾ ਵਾ?
ਮੈਂ ਕਿਤੇ ਵੀ ਨਹੀਂ ਸੋਚਿਆ, ਮੈਂ ਕਿਹਾ ਮੈਂ ਚੱਲ ਉੱਥੇ ਚੱਲ ਜੂੰਗੀ ਆਪਦੇ ਰਿਸ਼ਤੇਦਾਰ ਕੋਲ। ਉਹਨੇ ਵੀ ਨਹੀਂ ਫੋਨ ਚੱਕਿਆ।
ਪਰ ਜਦੋਂ ਇੱਦਾਂ ਦੀਆਂ ਚੀਜ਼ਾਂ ਵੇਖਦੇ ਪਏ ਆ ਨਾ ਕੁਛ ਦਿਨਾਂ ਤੋਂ, ਤੇ ਦਿਲ ਰੋਂਦਾ, ਇਹਨੂੰ ਕਹਿ ਲਈਏ ਦਿਲ। ਰਾਤ ਗਿਆਰਾਂ ਗਿਆਰਾਂ ਵਜੇ ਲੋਕ ਸੜਕਾਂ 'ਤੇ ਸੁੱਤੇ ਆ। ਦੁਨੀਆ ਇਹ ਨਹੀਂ ਸੋਚਦੀ ਕਿ ਜੋ ਮੈਂ ਅੱਜ ਬੀਜੂੰਗਾ ਕੱਲ੍ਹ ਮੈਨੂੰ ਵੱਢਣਾ ਪੈਣਾ।
ਠੰਡ ਹੈ ਉਸ ਦਾ ਤੁਸੀਂ ਦੇਖ ਸਕਦੇ ਹੋ ਕਿ ਸੀਤ ਲਹਿਰ ਜਿਹੜੀ ਇਸ ਟਾਈਮ ਵਗ ਰਹੀ ਹੈ, ਤਾਂ ਅਸੀਂ ਆਮ ਵਰਗ ਦੇ ਲੋਕ ਜਿਹੜੇ ਨੇ ਆਪਣੇ ਗਰਮ ਕੱਪੜੇ ਪਾ ਕੇ ਆਪਣੇ ਤਨ ਨੂੰ ਜਿਹੜਾ ਢੱਕਦੇ ਨੇ। ਤਾਂ ਤੁਸੀਂ ਇਸ ਟਾਈਮ ਜਿਹੜਾ ਦੇਖ ਸਕਦੇ ਹੋ ਕਿ ਅਸੀਂ ਕਸਬਾ ਬਿਆਸ ਦੇ ਵਿੱਚ ਖੜੇ ਹਾਂ ਕਿ ਜਿੱਥੇ ਇੱਕ ਬਜ਼ੁਰਗ ਔਰਤ ਹੈ, ਉਸ ਨੂੰ ਘਰੋਂ ਜਿਹੜਾ ਕੱਢ ਦਿੱਤਾ ਗਿਆ ਤਾਂ ਕੜਾਕੇ ਦੀ ਠੰਡ ਦੇ ਵਿੱਚ, ਤੇ ਮਾਤਾ ਜਿਹੜੀ ਹੈ ਇਸ ਟਾਈਮ ਠੰਡ ਦੇ ਵਿੱਚ ਜਿਹੜੇ ਇੰਤਜ਼ਾਮ ਜਿਹੜੀ ਹੈ ਠੰਡ ਦਾ ਕਰ ਰਹੀ ਹੈ। ਤਾਂ ਉਸ ਤੋਂ ਬਾਅਦ ਸਾਡੇ ਵਿੱਚ ਸਮਾਜ ਸੇਵਕੀ ਵੀ ਲੋਕ ਜਿਹੜੇ ਉਹ ਵੀ ਪਹੁੰਚੇ ਨੇ, ਤਾਂ ਉਹ ਵੀ ਇਸ ਗੱਲਬਾਤ ਨੂੰ ਸੁਣਦਿਆਂ ਸਾਰ ਹੀ ਉਹਨਾਂ ਨੇ ਇੱਥੇ ਸਾਡੇ ਵੱਲ ਰੁਖ ਕੀਤਾ ਤੇ ਉਹਨਾਂ ਨੇ ਇੱਕਦਮ ਨਿਰਣਾ ਲਿਆ ਕਿ ਜਿਹੜੇ ਮਾਤਾ ਨੂੰ ਗਰਮ ਕੱਪੜੇ ਜ਼ਰੂਰ ਦਿੱਤੇ ਜਾਣ। ਤੁਸੀਂ ਦੇਖ ਸਕਦੇ ਹੋ ਕਿ ਮਾਤਾ ਨੂੰ ਗਰਮ ਕੱਪੜੇ ਦੇ ਕੇ ਤੇ ਮਾਤਾ ਨੂੰ ਠੰਡ ਤੋਂ ਜਿਹੜਾ ਬਚਾਇਆ ਹੈ। ਤਾਂ ਉਸ ਤੋਂ ਬਾਅਦ ਮਾਤਾ ਜੀ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਮਾਤਾ ਜੀ, ਤੁਹਾਨੂੰ ਘਰੋਂ ਕੱਢਤਾ ਜੀ?
ਹਾਂ।
ਮਾਤਾ ਜੀ, ਹੁਣ ਤੁਸੀਂ ਰੋਣਾ ਨਹੀਂ ਹੈ, ਠੀਕ ਹੈ?
ਠੀਕ ਆ।
ਤੁਹਾਨੂੰ ਠੰਡ ਤਾਂ ਨਹੀਂ ਲੱਗ ਰਹੀ?
ਲੱਗਦੀ।
ਸਵੇਰ ਦਾ ਕੁਛ ਖਾਧਾ?
ਰੋਟੀ ਖਾਧੀ ਸਵੇਰ ਦੀ।
ਤੇ ਤੁਸੀਂ ਕੀ ਸੋਚਿਆ ਸੀ ਘਰੋਂ ਜਦੋਂ ਨਿਕਲ ਗਿਆ ਤੇ ਹੁਣ ਕਿੱਥੇ ਰਹਿਣਾ ਵਾ?
ਮੈਂ ਕਿਤੇ ਵੀ ਨਹੀਂ ਸੋਚਿਆ, ਮੈਂ ਕਿਹਾ ਮੈਂ ਚੱਲ ਉੱਥੇ ਚੱਲ ਜੂੰਗੀ ਆਪਦੇ ਰਿਸ਼ਤੇਦਾਰ ਕੋਲ। ਉਹਨੇ ਵੀ ਨਹੀਂ ਫੋਨ ਚੱਕਿਆ। ਕਈ ਕਈ ਦਿਨ ਹੋ ਗਏ ਫੋਨ ਲਾਉਂਦੇ, ਕਿੰਨੇ ਦਿਨ ਹੋ ਗਏ, ਵਾਹਵਾ ਬਾਰਾਂ ਇੱਕ ਵਜੇ ਦੀ ਆਈ ਆ। ਉਹਨੇ ਫੋਨ ਹੀ ਨਹੀਂ ਚੱਕਿਆ, ਫੋਨ ਹੀ ਬੰਦ ਕੀਤਾ ਵਾ।
ਕੋਈ ਗੱਲ ਨਹੀਂ, ਤੁਸੀਂ ਹੁਣ ਰੋਟੀ ਖਾਣੀ ਹੈ, ਠੀਕ ਆ?
ਠੀਕ ਆ।
ਮਾਤਾ ਜੀ ਜਿਹੜੇ ਨੇ ਸਵੇਰ ਦੇ ਭੁੱਖੇ ਨੇ, ਤਾਂ ਇਹਨਾਂ ਨੇ ਸਾਡੇ ਕੋਲ ਜਦੋਂ ਪਹੁੰਚੇ ਤਾਂ ਇੱਕਦਮ ਜਿਹੜੇ ਇਹਨਾਂ ਦੇ ਹੰਝੂ ਡਿੱਗਣ ਲੱਗ ਪਏ। ਤਾਂ ਜਦੋਂ ਅਸੀਂ ਆਪਣੀ ਫੋਟੋਗ੍ਰਾਫਰੀ ਕਰਨੀ ਜਾਂ ਵੀਡੀਓਗ੍ਰਾਫਰੀ ਕਰਨੀ ਸ਼ੁਰੂ ਕੀਤੀ ਤਾਂ ਮਾਤਾ ਦੇ ਹਾਲਾਤ ਵੇਖ ਕੇ ਅਸੀਂ ਵੀ ਜਿਹੜੇ ਆਪਣੇ ਹੰਝੂ ਜਿਹੜੇ ਉਹ ਰੋਕ ਨਾ ਪਾਏ। ਤਾਂ ਸਾਡੇ ਵਿੱਚ ਸਮਾਜ ਸੇਵਕੀ ਜਿਹੜੇ ਲੋਕ ਨੇ ਉਹ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਜਿਸ ਵਕਤ ਮਾਤਾ ਦੇ ਹੰਝੂ ਦੇਖ ਕੇ ਤਾਂ ਸਾਡੇ ਕੋਲੋਂ ਵੀ ਜਿਹੜਾ ਮਾਤਾ ਦਾ ਜਿਹੜਾ ਦੁੱਖ ਹੈ ਉਹ ਸਹਾਰ ਨਾ ਸਕੇ।
ਬੜਾ ਦੁੱਖ ਹੁੰਦਾ, ਬੜਾ, ਜਿਹੜੀ ਮਾਂ ਨੇ ਜੰਮਿਆ। ਠੰਡ ਦੇ ਵਿੱਚ ਆਪਾਂ ਕੋਈ ਆਪਣਾ ਬੱਚਾ ਹੋਵੇ ਨਾ, ਉਹਨੂੰ ਰਾਤ ਵੇਖੀਦਾ ਵਾ, ਰਜਾਈ ਤੇ ਨਹੀਂ ਇਹਨੇ ਕਿਤੇ ਲਾਹਤੀ ਲੱਤਾਂ ਮਾਰ ਕੇ। ਪਰ ਕੁਛ ਦਿਨਾਂ ਤੋਂ ਨਾ ਅਸੀਂ ਕੀ ਕੀਤਾ ਹੈ ਕਿ ਕੱਪੜੇ ਪੁਰਾਣੇ ਲੋਕਾਂ ਨੂੰ ਕਿਹਾ ਸਾਨੂੰ ਦਿਓ, ਅਸੀਂ ਗਾਂਹ ਲੋੜਵੰਦਾਂ ਤੱਕ ਭੇਜਾਂਗੇ। ਪਰ ਉੱਦਣ ਦੇ ਅਸੀਂ ਰਾਤ ਨੂੰ ਹਾਲਾਤ ਵੇਖਦੇ ਹਾਂ ਕਿ ਰੱਬ ਨੇ ਸਾਨੂੰ ਕਿੰਨੀ ਸੌਖੀ ਜਗ੍ਹਾ 'ਤੇ ਰੱਖਿਆ, ਕਿਉਂਕਿ ਇਹ ਬੰਦਾ ਰੱਬ ਨਾਲ ਸ਼ਿਕਵਾ ਕਰਦਾ, ਰੱਬਾ ਮੇਰਾ ਆਹ ਨਹੀਂ ਹੋਇਆ, ਮੈਨੂੰ ਉਹ ਨਹੀਂ ਮਿਲਿਆ। ਪਰ ਜਦੋਂ ਇੱਦਾਂ ਦੀਆਂ ਚੀਜ਼ਾਂ ਵੇਖਦੇ ਪਏ ਆ ਨਾ ਕੁਛ ਦਿਨਾਂ ਤੋਂ, ਤੇ ਦਿਲ ਰੋਂਦਾ, ਇਹਨੂੰ ਕਹਿ ਲਈਏ ਦਿਲ। ਰਾਤ ਗਿਆਰਾਂ ਗਿਆਰਾਂ ਵਜੇ ਲੋਕ ਸੜਕਾਂ 'ਤੇ ਸੁੱਤੇ ਆ। ਇੱਦਾਂ ਦੇ ਵੀ ਲੋਕ ਹੈਗੇ ਆ ਜਿਹੜੇ ਕਿਸੇ ਤੋਂ ਕੱਪੜੇ ਲਾਹ ਕੇ ਆਪਣੇ 'ਤੇ ਲੈ ਲੈਂਦੇ। ਕੋਈ ਦਿਮਾਗੀ ਤੌਰ 'ਤੇ ਪਰੇਸ਼ਾਨ ਆ ਜਿਹੜਾ ਬੰਦਾ, ਉਹਨੂੰ ਅਸੀਂ ਕੰਬਲ ਦੇ ਕੇ ਗਏ। ਉਹ ਦੋ ਦਿਨ ਬਾਅਦ ਵੇਖਿਆ ਉੱਥੇ ਕੋਈ ਹੈ ਨਹੀਂ।
ਅਗਲੇ ਦਿਨ ਮੈਂ ਕਿਹਾ ਇਹ ਸੁੱਟ ਲੈਂਦੀ ਆ, ਕਹਿੰਦੇ ਜੀ ਨਹੀਂ, ਇੱਕ ਹੋਰ ਜਿਹਨੂੰ ਕੱਪੜੇ ਦਿੱਤੇ ਉਹ ਕਹਿੰਦਾ ਇਹ ਸੁੱਟਦੀ ਨਹੀਂ ਆ, ਰਾਤ ਇਹਦੇ ਤੋਂ ਲਾਹ ਕੇ ਲੈ ਗਏ ਦੋ ਜਾਣੇ ਆਪਣਾ ਢੱਕਣ ਨੂੰ। ਦੁਨੀਆ ਬੜੀ ਤਰ੍ਹਾਂ ਦੀ ਆ। ਉਹਨੇ ਮਾਤਾ ਦਾ ਕੇਸ ਆ, ਠੀਕ ਆ ਜੀ, ਲੰਘ ਰਹੀ ਮਾਤਾ ਜੀ ਨੇ ਪੁੱਛਿਆ ਡੇਰੇ ਦਾ ਰਸਤਾ ਕਿੱਥੇ ਆ। ਮੈਂ ਮਾਤਾ ਜੀ ਨੂੰ ਪੁੱਛਿਆ ਕਿ ਕੀ ਗੱਲ ਆ, ਕਿੱਥੇ ਜਾਣਾ। ਮਾਤਾ ਜੀ ਦਾ ਚਿਹਰੇ ਤੋਂ ਵੀ ਉਦਾਸ ਜਿਹੇ ਲੱਗਣ ਡੇ, ਜਿੱਦਾਂ ਬੰਦਾ ਨੇ ਅੱਖਾਂ ਤੋਂ ਪਤਾ ਲੱਗ ਜਾਂਦਾ ਬੰਦੇ ਦੀਆਂ। ਫਿਰ ਮੈਂ ਮਾਤਾ ਜੀ ਨੂੰ, ਮੈਨੂੰ ਜੋ ਲੋਕਾਂ ਨੇ, ਮੇਰਾ ਕੁਝ ਨਹੀਂ ਵਿੱਚ ਲੱਗਾ, ਮੈਂ ਇੱਥੇ ਗੱਲ ਕਲੀਅਰ ਕਰਦਾ ਕਿ ਮੇਰੇ ਕੋਲ ਨਹੀਂ ਮੇਰਾ ਕੁਝ ਹੁੰਦਾ, ਦਾਨੀ ਸੱਜਣ ਜੋ ਸਮਾਨ ਦਿੰਦੇ ਉਹ ਗਾਂਹ ਪੁੱਛਦਾ ਕਰ ਦਈਦਾ ਆਪਾਂ। ਮਾਤਾ ਜੀ ਕੋਟ ਪਿਆ ਸੀ ਦੇ ਦਿੱਤਾ, ਪਰ ਉਹ ਮਾਤਾ ਦੀ ਜਿਹੜੀ ਅੰਦਰਲੀ ਪੀੜ ਆ ਉਹ ਮੈਂ ਹੱਲ ਨਹੀਂ ਕਰ ਸਕਦਾ।
ਕੀ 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 ਸਮਝਦੇ ਜੇ ਕੀ ਸਮਝਦੇ ਜੇ ਕਿ ਜਦੋਂ ਧੀਆਂ ਪੁੱਤਾਂ ਨੂੰ ਆਪਾਂ ਪਾਲ ਕੇ ਵੱਡੇ ਕਰੀਦਾ ਤਾਂ ਉਹਨਾਂ ਦੇ ਬੜੀਆਂ ਜਿਹੜੀਆਂ ਆਸਾਂ ਲਾਈਆਂ ਹੁੰਦੀਆਂ ਨੇ ਕਿ ਅਸੀਂ ਉਹਨਾਂ ਦੇ ਹੱਥਾਂ ਵਿੱਚ ਜਾਵਾਂਗੇ, ਤਾਂ ਜਦੋਂ ਹੱਥਾਂ ਦੇ ਵਿੱਚੋਂ ਮਾਂ ਪਿਓ ਨੂੰ ਅਸੀਂ ਤੋਰਦੇ ਹਾਂ ਇਸ ਤਰ੍ਹਾਂ ਉਹਨੂੰ ਆਪਾਂ ਇੱਕ ਬੇਸਹਾਰਾ ਦਾ ਰੂਪ ਜਿਹੜਾ ਦੇ ਦਿੰਦੇ ਤਾਂ ਕਿਵੇਂ ਦਾ ਮਹਿਸੂਸ ਹੁੰਦਾ?
ਵਿਸ਼ਵ ਜੀ ਗੱਲ ਕਰੀਏ, ਖੂਨ ਚਿੱਟੇ ਹੋ ਚੁੱਕੇ ਆ, ਠੀਕ ਆ ਜੀ। ਦੁਨੀਆ ਇਹ ਨਹੀਂ ਸੋਚਦੀ ਕਿ ਜੋ ਮੈਂ ਅੱਜ ਬੀਜੂੰਗਾ ਕੱਲ੍ਹ ਮੈਨੂੰ ਵੱਢਣਾ ਪੈਣਾ। ਜੇ ਅੱਜ ਇਹਨਾਂ ਨੂੰ ਕਿਸੇ ਨੇ ਘਰੋਂ ਕੱਢਿਆ ਤੇ ਬੱਚਿਆਂ ਨੇ ਕੱਲ੍ਹ ਨੂੰ ਜਿਹੜਾ ਵਾ ਉਹਨਾਂ ਨੂੰ ਉਹਨਾਂ ਦੇ ਬੱਚੇ ਵੀ ਘਰੋਂ ਕੱਢਣਗੇ। ਪਰਮਾਤਮਾ ਦਾ ਪਹੀਆ ਘੁੰਮਦਾ ਹੀ ਘੁੰਮਦਾ, ਇਹ 'ਚ ਕੋਈ ਸ਼ੱਕ ਨਹੀਂ ਆ, ਘੁੰਮ ਕੇ ਸੂਈ ਉੱਥੇ ਆਉਣੀ ਆਉਣੀ ਹੈ।
ਇੱਕ ਮਾਂ ਦਾ ਜਿਹੜਾ ਦਰਜਾ ਹੁੰਦਾ ਹੈ ਨਾ, ਮਾਂ ਦਾ ਦਰਜਾ ਬੜਾ ਤਕੜਾ ਹੁੰਦਾ ਹੈ, ਕਿਉਂਕਿ ਜਦੋਂ ਮਾਂ ਕੋਸ਼ਿਸ਼ ਕਰਦੀ ਹੈ ਕਿ ਜਿਹੜੀ ਗਿੱਲੀ ਥਾਂ ਹੁੰਦੀ ਹੈ ਉਸ ਤੇ ਜਿਹੜਾ ਆਪ ਪਿਆ ਜਾਵੇ ਤਾਂ ਬੱਚੇ ਜਿਹੜੇ ਨੇ ਬੱਚਿਆਂ ਨੂੰ ਜਿਹੜਾ ਸੁੱਕੇ ਥਾਂ ਤੇ ਪਾਉਂਦੀ। ਆਮ ਹੀ ਤੁਸੀਂ ਇਸ ਲੌਜਿਕ ਨੂੰ ਜਿਹੜਾ ਤੁਸੀਂ ਜਾਣਦੇ ਹੋ ਕਿ ਜਿਹੜੀ ਮਾਂ ਹੁੰਦੀ ਹੈ ਉਹ ਬੱਚਿਆਂ ਨੂੰ ਜਿਹੜਾ ਸੁੱਕੇ ਥਾਂ ਤੇ ਪਾਉਂਦੀ ਹੈ ਤੇ ਆਪ ਜਿਹੜੀ ਹੈ ਗਿੱਲੇ ਥਾਂ ਤੇ ਕਈ ਵਾਰੀ ਪੈ ਜਾਂਦੀ ਹੈ। ਤਾਂ ਇਹ ਹਮੇਸ਼ਾ ਅਕਸਰ ਹੀ ਦੇਖਣ ਨੂੰ ਮਿਲਦਾ। ਦਰਜਾ ਬੜਾ ਤਕੜਾ ਹੁੰਦਾ ਹੈ, ਕਿਉਂਕਿ ਜਦੋਂ ਮਾਂ ਕੋਸ਼ਿਸ਼ ਕਰਦੀ ਹੈ ਕਿ ਜਿਹੜੀ ਗਿੱਲੀ ਥਾਂ ਹੁੰਦੀ ਹੈ ਉਸ ਤੇ ਜਿਹੜਾ ਆਪ ਪਿਆ ਜਾਵੇ ਤਾਂ ਬੱਚੇ ਜਿਹੜੇ ਨੇ ਬੱਚਿਆਂ ਨੂੰ ਜਿਹੜਾ ਸੁੱਕੇ ਥਾਂ ਤੇ ਪਾਉਂਦੀ। ਆਮ ਹੀ ਤੁਸੀਂ ਇਸ ਲੌਜਿਕ ਨੂੰ ਜਿਹੜਾ ਤੁਸੀਂ ਜਾਣਦੇ ਹੋ ਕਿ ਜਿਹੜੀ ਮਾਂ ਹੁੰਦੀ ਹੈ ਉਹ ਬੱਚਿਆਂ ਨੂੰ ਜਿਹੜਾ ਸੁੱਕੇ ਥਾਂ ਤੇ ਪਾਉਂਦੀ ਹੈ ਤੇ ਆਪ ਜਿਹੜੀ ਹੈ ਗਿੱਲੇ ਥਾਂ ਤੇ ਕਈ ਵਾਰੀ ਪੈ ਜਾਂਦੀ ਹੈ। ਤਾਂ ਇਹ ਹਮੇਸ਼ਾ ਅਕਸਰ ਹੀ ਦੇਖਣ ਨੂੰ ਮਿਲਦਾ। ਪਰੰਤੂ ਅੱਜ ਜਿਹੜੀ ਮਾਂ ਕੜਕ ਦੀ ਠੰਡ ਦੇ ਵਿੱਚ ਜਿਹੜਾ ਉਸ ਨੂੰ ਘਰੋਂ ਜਦੋਂ ਕੱਢਿਆ ਤਾਂ ਕਈ ਵਾਰੀ ਹਿਰਦੇ ਜਿਹੜੇ ਉਹਦਾ ਕੰਬਦੇ ਨੇ, ਪਰੰਤੂ ਉਹ ਕਿਹੜਾ ਹਿਰਦਾ ਹੋਊਗਾ ਜਿਸ ਨੂੰ ਭੋਰਾ ਤਰਸ ਨਾ ਆਇਆ।
ਵੇਖੋ ਵਿਸ਼ਵ ਜੀ, ਇਹ ਤੇ ਤੁਹਾਨੂੰ ਮੈਂ ਕਿਹਾ ਕਿ ਪੱਥਰ ਦਿਲ ਕਈ ਇਨਸਾਨ ਹੁੰਦੇ ਆ। ਮੇਰਾ ਮੰਨਣਾ ਇਹ ਆ ਕਿ ਪਹਿਲੇ ਜ਼ਮਾਨੇ 'ਚ ਸੁਣੀਦਾ ਸੀ ਰਾਖਸ਼ਸ ਹੁੰਦੇ ਸੀ, ਰਾਖਸ਼ਸ ਜਿਹੜਾ ਚੰਗੇ ਬੰਦਿਆਂ ਨੂੰ ਤੰਗ ਕਰਦੇ ਸੀ। ਅੱਜ ਜਿਹੜੇ ਰਾਖਸ਼ਸ ਆ ਉਹਨਾਂ ਦਾ ਰੂਪ ਬਦਲ ਚੁੱਕਾ, ਰਹਿੰਦੇ ਆਪਣੇ ਸਮਾਜ 'ਚ ਹੀ ਆ, ਪਰ ਉਹ ਤੰਗ ਕਿੱਦਾਂ ਕਰਦੇ ਆ। ਰਾਖਸ਼ਸ ਪ੍ਰਜਾਤੀ ਦੇ ਲੋਕ ਆ ਜਿਨ੍ਹਾਂ ਦੇ ਦਿਲ ਵਿੱਚ ਕੋਈ ਦਰਦ ਨਹੀਂ ਹੁੰਦਾ, ਕੋਈ ਗੱਲ ਨਹੀਂ ਹੁੰਦੀ। ਨਹੀਂ ਤੇ ਇੱਦਾਂ ਦੀ ਮਾਂ ਨੂੰ ਠੰਡ ਦੇ ਵਿੱਚ ਕੱਢਣਾ। ਪਰ ਮੈਂ ਉੱਥੇ ਇਹਨਾਂ ਦੇ ਪਿੰਡ ਵਾਲਿਆਂ ਨੂੰ ਵੀ ਮੀਡੀਆ ਦੇ ਰਾਹੀਂ ਕਹਿਣਾ ਚਾਹੂੰਗਾ, ਇਹ ਮਾਤਾ ਨੂੰ ਆਪਾਂ ਸਾਂਭੀਏ। ਪਿੰਡ ਦੇ ਵਿੱਚ ਕੋਈ ਮੰਦਰ ਗੁਰਦੁਆਰਾ ਹੋਊਗਾ, ਠੀਕ ਆ ਜੀ, ਇਹਦਾ ਨਹੀਂ ਪਰਿਵਾਰ ਖੜਦਾ, ਤੁਸੀਂ ਸਾਂਭੋ ਇਹਨਾਂ ਨੂੰ, ਕਿਉਂਕਿ ਆਪਣਾ ਫਰਜ਼ ਏ। ਜੇ ਉਹਨਾਂ ਦੀ ਮਾਂ ਏ, ਸਾਡੀ ਵੀ ਮਾਂ ਏ, ਸਾਰਿਆਂ ਦੀ ਮਾਂ ਏ। ਮਾਵਾਂ ਕਹਿੰਦੇ ਨਾ ਸਾਂਝੀਆਂ ਹੁੰਦੀਆਂ। ਪਰ ਪਿੰਡ ਹਰਚੋਵਾਲ ਵਾਲਿਓ, ਫਿਰ ਬੇਨਤੀ ਕਰੂੰਗਾ, ਇਹ ਕਲੰਕ ਨਾ ਖੱਟੇ ਕੋਈ ਵੀ ਕਿ ਮਾਤਾ ਨੂੰ ਠੰਡ 'ਚ ਕੁਝ ਹੋ ਗਿਆ ਇੱਕ ਘਰ ਨਾ ਮਿਲਣ ਕਰਕੇ।
ਅ, ਬਿਲਕੁਲ ਜੀ, ਜਿਹੜਾ ਇੱਕ ਮਾਂ ਦਾ ਦਰਦ ਹੈ ਉਹ ਸਾਡੇ ਕੋਲ ਵੀ ਨਹੀਂ ਸਹਾਰ ਹੋਇਆ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਸਮਾਂ ਜਿਹੜਾ ਉਹ ਰਾਤ ਦਾ ਜਿਹੜਾ ਹੁੰਦਾ ਜਾਂਦਾ ਹੈ, ਤਾਂ ਜਿਹੜੀ ਧੁੰਦ ਆ ਉਹ ਬਹੁਤ ਜ਼ਿਆਦਾ ਜਿਹੜੀ ਪੈਂਦੀ ਜਾ ਰਹੀ ਹੈ ਕਿ ਤੁਸੀਂ ਮਾਤਾ ਨੂੰ ਦੇਖ ਸਕਦੇ ਹੋ ਕਿ ਮਾਤਾ ਕਿਵੇਂ ਵਿਚਾਰੀ ਹ- ਜਿਹੜੇ ਠੰਡ ਦੇ ਵਿੱਚ ਉਸ ਦੇ ਹਾਲਾਤ ਜਿਹੜੇ ਨੇ ਕਿਵੇਂ ਦੇ ਬਣੇ ਪਏ ਨੇ। ਤਾਂ ਉਸਨੇ ਸਵੇਰ ਦਾ ਵੀ ਜਿਹੜਾ ਕੁਝ ਨਹੀਂ ਅਜੇ ਖਾਧਾ। ਤਾਂ ਬਿਲਕੁਲ ਜਿਹੜੇ ਅ, ਸਾਡੇ ਵਿੱਚ ਸਮਾਜ ਸੇਵਕੀ ਸਨ, ਉਹਨਾਂ ਨੇ ਵੀ ਬੜੇ ਸੁਚੱਜੇ ਢੰਗ ਨਾਲ ਦਰਸਾਇਆ ਕਿ ਮਾਂ ਜਿਹੜੀ ਹੁੰਦੀ ਹੈ ਮਾਂ ਹੁੰਦੀ ਹੈ। ਇਸ ਕਰਕੇ The Summer News ਨੇ ਵੀ ਉਪਰਾਲਾ ਕੀਤਾ, ਤਾਂ ਅਸੀਂ The Summer News ਦੇ ਜਿਹੜੇ ਚੈਨਲ ਰਾਹੀਂ ਇਹ ਵੀ ਅਪੀਲ ਕਰਾਂਗੇ ਕਿ ਇਸ ਵੀਡੀਓ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ, ਕਿਉਂਕਿ ਅਜਿਹੀ ਵੀਡੀਓ ਜਿਹੜੀ ਆ ਹਰ ਇੱਕ ਕੋਲ ਪਹੁੰਚਣੀ ਚਾਹੀਦੀ ਹੈ ਤੇ ਮਾਵਾਂ ਦੇ ਜਿਹੜੇ ਦਰਦ ਨੇ ਉਸ ਨੂੰ ਜਰਾ ਕਿ ਜਿਹੜਾ ਸਮਝਿਆ ਜਾਵੇ। ਕੈਮਰਾ ਪਰਸਨ ਦੇ ਨਾਲ ਵਿਸ਼ਵਜੀਤ ਸਿੰਘ।